ਨਰੇਸ਼ ਸਾਨਨ ਨਰੇਸ਼ ਜੀ ਇੱਥੇ ਤੁਹਾਡੀ ਫੈਕਟਰੀ ਆ ਉਹ ਕਿਦਾਂ ਚੋਰੀ ਹੋਈ ਥੋੜਾ ਦੱਸੋ ਰਾਜਾ ਫਾਉਂਡਰੀ ਰੇਲਵੇ ਰੋਡ ਬਟਾਲਾ ਇਹ 10 ਦਿਨਾਂ ਦੇ ਵਿੱਚ ਸਾਡੇ ਇੱਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ ਦੋ ਚੋਰੀਆਂ ਸਾਡੇ ਪੜੋਸਚ ਵੀ ਇਹਨਾਂ ਦੌਰਾਨ ਹੋਈਆਂ ਪਹਿਲੀ ਚੋਰੀ 15 ਤਰੀਕ ਦੀ ਰਾਤ ਨੂੰ ਹੋਈ ਹੈ ਦੂਸਰੀ ਚੋਰੀ 26 ਤਰੀਕ ਨੂੰ ਹੋਈ ਹੈ ਤੀਸਰੀ ਚੋਰੀ 27 ਤਰੀਕ ਨੂੰ ਹੋ ਗਈ ਹੈ ਚੋਰ ਦਾ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਸਾਰੇ ਪੁਲਿਸ ਆਪਣੇ ਡੀਐਸਪੀ ਸਾਹਿਬ ਹੀ ਇਥੇ ਕੱਲ ਹੋ ਗਏ ਆ ਸਵੇਰੇ ਐਸਐਚਓ ਸਾਹਿਬ ਹੀ ਹੋ ਗਏ ਆ ਲੇਕਿਨ ਇਹਦੇ باوجود ਚੋਰ ਫੇਰ ਆ ਗਏ ਅੰਦਰ ਉਹ ਸਾਰਾ ਤਾਰਾਂ ਤੂਰਾਂ ਵੜ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚਲ ਗਏ ਆ ਜੇ ਇਦਾਂ ਹੀ ਐਡਮਿਨਿਸਟ੍ਰੇਸ਼ਨ ਚੱਲਨੀ ਹੈ ਤੇ ਫੇਰ ਅਸੀਂ ਕੰਮ ਬਗਾ ਬੰਦ ਕਰਕੇ ਚਾਬੀਆਂ ਦੇ ਦੰਨੇ ਅਸੀਂ ਲੋਨ ਦੇ ਉੱਤੇ ਫੈਕਟਰੀਆਂ ਚੁੱਕੀਆਂ ਕਿੰਨਾ ਕੁ ਨੁਕਸਾਨ ਅਸੀਂ ਚੱਲੀ ਹੈ ਇੱਕ ਬਨੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕਰਦੇ ਆ ਕਿ ਚੋਰੀ ਹੋ ਗਈ ਹੈ ਤੇ ਉਹ ਵੇ ਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ ਸਮਾਨ ਦਾ ਲਾਸ ਬਹੁਤ ਜ਼ਿਆਦਾ ਸਾਰੀਆਂ ਮਸ਼ੀਨਾਂ ਦੀਆਂ ਫੇਰ ਤੀਸਰੀ ਵਾਰੀ ਤਾਰਾਂ ਫੇਰ ਵੱਢ ਕੇ ਲੱਗੇ ਆ ਹੋਰ ਸਮਾਨ ਵੀ ਨਾਲ ਚੁੱਕ ਕੇ ਲੱਗੇ ਆ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ ਕਿੱਦਾਂ ਅਸੀਂ ਕੰਮ ਚਲਾਵਾਂਗੇ ਕੋਈ ਸੀਸੀਟੀਵੀ ਹੈਗੀ ਬਿਲਕੁਲ ਸੀਸੀਟੀਵੀ ਦੀ ਫੁਟੇਜ ਹੈਗੀ ਹੈ ਜੀ ਦਿੱਤੀ ਵੀ ਅਗੇ ਹੁਣ ਵੀ ਰੀਸੈਂਟਲੀ ਫੇਰ ਸਾਰੀ ਸੀਸੀਟੀਵੀ ਦੀ ਹੈਗੀ ਹੈ ਚੋਰ ਤਾਰਾਂ ਵੀ ਤੋੜ ਜਾਂਦੇ ਆ ਲੇਕਿਨ ਕਲੀਅਰ ਕੱਟ ਸੀਸੀਟੀਵੀ ਦੀ ਫੁਟੇਜ ਹੁੰਦੇ ਬਾਵਜੂਦ ਵੀ ਕੁਝ ਨਹੀਂ ਹੋ ਪਰ ਬਿਲਕੁਲ ਇਹੋ ਹੀ ਲੱਗ ਰਿਹਾ ਜੀ ਅਸੀਂ ਉਹਨਾਂ ਕਿਦਾਂ ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਡਿੱਕੀਏ ਕੇ ਚੋਰ ਰਾਤੀ ਆਂਦਾ ਸਵੇਰੇ ਆਂਦਾ ਅੱਗੋਂ ਦੀ ਗੇਟ ਬੰਦ ਹੈ ਪਿੱਛੋਂ ਦੀ ਆਂਦਾ ਵਾ ਤੇ ਅਸੀਂ ਕਿੱਥੋਂ ਕਰੀਏ ਨਾ ਕੋਈ ਅੱਜ ਜਿਹੜੀ ਘਟਨਾ ਕਿੰਨੇ ਵਜੇ ਦੀ ਹੈ ਇਹ ਘਟਨਾ ਸਵੇਰੇ ਕੋਈ 7:30 ਤੋਂ ਲੈ ਕੇ ਤੇ 8:08 ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਸਾਰਾ ਕੁਝ ਆ ਗਿਆ ਵਾ ਅਸੀਂ ਦੇ ਵੀ ਦਿੱਤਾ ਸਾਰਾ ਕੁਝ ਬਿਲਕੁਲ ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਆ ਸਾਰਾ ਕੁਝ ਹੋਇਆ ਤੇ ਬੰਦਾ ਕੋਈ ਫੈਮ ਜਾਂਦਾ ਡਰ ਜਾਂਦਾ ਵਾ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਉਹਦੇ باوجود ਬਾਰ ਬਾਰ ਚੋਰੀਆਂ ਕੋ ਧਾਂ ਦੇ ਹੋ ਰਹੀਆਂ ਸ਼ਹਿਰ ਸ਼ਹਿਰ ਚ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਆ